ਲਾਟੋ ਤੇ ਦਿੜਬਾ, ਦਿੜਬਾ ਤੇ ਲਾਟੋ,
ਦਿੜਬਾ, ਲਾਟੋ ਤੇ ਦਿੜਬਾ, ਦਿੜਬਾ ਤੇ ਲਾਟੋ। ਬਈ ਵਾਹ, ਮੁਕਾਬਲਾ ਸ਼ੁਰੂ ਹੋਣ ਲੱਗਿਆ। ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਨੇ। ਸੰਧੂਆ 14.5 15, 14.5 15 ਦੇ ਨਾਲ ਜਿਹੜਾ ਇਹ ਮੁਕਾਬਲਾ ਖੇਡਿਆ ਜਾਣਾ ਹੈ। ਦਿੜਬੇ ਦੀ ਟੀਮ ਜਿਹੜੀ ਚੜ੍ਹਦੇ ਵਾਲੇ ਪਾਸੇ ਹੈ। ਚੰਦ ਮਾਮੇ ਨੇ ਝਾਤੀਆਂ ਮਾਰੀਆਂ ਨੇ, ਉਹ ਸਾਹਮਣੇ ਵੇਖੋ, ਛੋਟੇ ਛੋਟੇ ਹੁੰਦੇ ਦਾਦੀ ਮਾਂ ਦੀ ਗੋਦੀ 'ਚ ਬੈਠੇ ਹੁੰਦੇ, ਅਸਮਾਨ ਵੱਲ ਵੇਖਦੇ, ਉਂਗਲ ਜੀ ਕਰਕੇ ਤੋਤਲਾ ਜਾ ਬੋਲ ਕੇ ਕਹਿੰਦੇ ਕਿ ਉਹ ਕੀ ਹੈ? ਦਾਦੀ ਮਾਂ ਕਹਿੰਦੀ ਕਿ ਚੰਦ ਮਾਮਾ ਹੈ, ਕਿ ਚੜ ਚੜ ਚੰਦਾ ਸੋਹਣਿਆ ਕਰ ਕਰ ਰੁਸ਼ਨਾਈਆਂ ਵੇ, ਤੈਨੂੰ ਵੇਖ ਕੇ ਵਤਨ ਦੀਆਂ ਕੁਝ ਯਾਦਾਂ ਆਈਆਂ ਵੇ, ਗਲੀਆਂ ਦੇ ਵਿੱਚ ਖੇਡਦੇ ਉਮਰਾਂ ਦੇ ਹਾਣੀ, ਹੋ ਜਿੱਥੇ ਬਚਪਨ ਬੀਤਿਆ ਉੱਥੇ ਚੜੀ ਜਵਾਨੀ, ਦਿਨ ਬਚਪਨ ਦੇ ਦੋਸਤੋ ਮੈਂ ਕਿਵੇਂ ਭੁਲਾਵਾਂ, ਆ ਸੋਹਣੇ ਦੇਸ਼ ਪੰਜਾਬ ਤੋਂ ਮੈਂ ਸਦਕੇ ਜਾਵਾਂ।
ਆਓ ਸੋਹਣੇ ਦੇਸ਼ ਪੰਜਾਬ ਤੋਂ ਮੈਂ ਸਦਕੇ ਜਾਵਾਂ। ਉਸੇ ਰੰਗਲੇ ਪੰਜਾਬ ਦੀ ਧਰਤੀ, ਜ਼ਿਲ੍ਹੇ ਪਟਿਆਲੇ ਦਾ ਮਾਣ ਮੱਤਾ ਪਿੰਡ Gunike ਪਹਿਲਾ Kabaddi cup super final match ਔਰ ਪਹਿਲਾ ਨੰਬਰ ਮੇਰੇ ਮਿੱਤਰੋ ਲਾਟੋ ਦੀ ਟੀਮ ਦੇ ਹਿੱਸੇ ਬੜੈਚਾਂ ਵਾਲੇ ਹਰਮਿੰਦਰ ਨੇ ਜੋੜ ਦਿੱਤਾ ਹੈ। ਔਰ ਅਗਲੀ ਰੇਡ ਪਾਉਣ ਦੇ ਲਈ ਹੋ ਦੜਬੇ ਵਾਲਾ ਅਰਸ਼ ਆ ਗਿਆ ਮੇਰੇ ਮਿੱਤਰੋ। ਹੋ ਸਾਹਮਣੇ ਚਾਰ ਜਾਫੀ, ਇੱਕ ਬੰਨੇ ਬੁੱਧੂ ਹੈ ਔਰ ਦੂਸਰੇ ਬੰਨੇ ਗੁਰੀ ਮੇਰੇ ਮਿੱਤਰੋ। ਹੁਣ ਦੇਖਾਂਗੇ ਚਾਰਾਂ ਚੋਂ ਪਿਆਰੇ ਵਰਗੇ ਲੱਗੇ ਹੋਏ ਆ, ਕੌਣ ਬੱਲੇ ਬੱਲੇ ਕਰਵਾਊ।
ਤਿੰਨ ਕੌਡੀਆਂ ਨੇ ਉਹ ਸੰਧੂਆ ਭਿੰਦੀ ਟਰਾਂਸਪੋਰਟਰ ਦੀਆਂ। ਆਓ ਇੱਕ ਪਾਸੇ ਬੁੱਧੂ 500 ਦੇ ਨੋਟ ਨੂੰ ਚਿੰਬੜਿਆ ਹੋਇਆ। ਉਹ ਭਿੰਦੀ ਆ ਦੇਖੋ ਵੀਰਿਆ, ਤੇਰਾ 500 ਦਾ ਨੋਟ ਕਾਰੇ ਕਰਾ ਗਿਆ। ਆਓ ਲੈ ਲਓ ਹੰਦਿਆਂ ਚੋਂ, ਅਰਸ਼ ਨੂੰ ਜੱਫਾ ਲੱਗ ਗਿਆ, 500 ਰੁਪਇਆ ਬੁੱਧੂ ਦੇ ਕਬਜ਼ੇ ਦੇ ਵਿੱਚ ਹੋ ਗਿਆ ਤੇ 11,000 ਤੇ ਹੋ ਮੁੰਡੇ ਨੇ ਕਬਜ਼ਾ ਕਰ ਲਿਆ। ਉਹ ਨਿੰਦਰ ਕੌਡੀ ਪਾਉਂਦਾ ਸੰਧੂਆਂ ਦਾ ਮੁੰਡਾ ਧਨਾਸ ਵਾਲਾ। ਸਵਰਨਿਆ ਛੇੜ ਕਹਾਣੀ।
ਆਓ ਨਿੰਦਰ ਸੰਧੂਆਂ ਦਾ ਮੁੰਡਾ ਮੇਰੇ ਵੀਰੋ, ਧਨਾਸ ਪਿੰਡ ਵਾਲਾ KABADDI ਪਾ ਰਿਹਾ। ਉਧਰ ਜੱਫਾ, ਇਧਰ ਕੋਸ਼ਿਸ਼ ਸ਼ੀਰੇ ਨੇ ਕੀਤੀ ਆ ਔਰ ਸਫਲਤਾ ਨਿੰਦਰ ਸੰਧੂ ਦੇ ਕਦਮ ਚੁੰਮਦੀ ਆ ਮੇਰੇ ਮਿੱਤਰੋ। ਆ ਮੁੰਡਾ ਦੀਪੀ ਸੰਧੂਆ ਸ਼ੇਰੋਂ ਪਿੰਡ ਵਾਲਾ ਰੇਡ ਪਾਉਣ ਦੇ ਲਈ ਵਾਧਾ ਹੋਇਆ।
ਤੇ ਦੀਪੀ ਕਹਿੰਦੇ ਸ਼ੇਰੋਂ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧ ਚੁੱਕਿਆ ਹੈ ਤੇ ਦੂਜੇ ਪਾਸੇ ਥੋੜੀਆਂ ਅਪੀਲਾਂ, ਥੋੜੇ ਇਤਰਾਜ਼ ਹੋਏ ਨੇ ਕਿ ਮੁੰਡੇ ਦੇ ਕੁਝ ਮਲਿਆ ਹੋਇਆ।
ਉਧਰ ਨੰਨਾ ਦੜਬੇ ਵਾਲਾ ਆਇਆ ਹੋਇਆ ਹੈ। ਨੰਨੇ ਨੂੰ ਪੁੱਛਿਆ ਵੀ ਕਦੋਂ ਖੇਲਣਾ ਹੈ? ਕਹਿੰਦਾ ਸੰਧੂ ਭਰਾਵੋ ਬਸ ਹੁਣ ਤਾਂ ਤਿਆਰੀਆਂ ਦੇ, ਸੱਚੇ ਪਾਤਸ਼ਾਹ ਮਿਹਰ ਕਰੇ ਨੰਨਾ ਫੇਰ ਵਧੀਆ ਜੱਫੇ। ਥੋੜਾ ਟਾਈਮ ਲੱਗ ਜਾਣਾ, ਕੋਈ ਗੱਲ ਨਹੀਂ, ਸੰਗਤ ਦੇ ਆਸ਼ੀਰਵਾਦ, ਦਰਸ਼ਕਾਂ ਦੇ ਆਸ਼ੀਰਵਾਦ ਹੋ ਰਹੇ ਆ। ਜਲਦੀ ਗਰਾਊਂਡਾਂ ਚ ਆਵੇਗਾ ਨੰਨਾ ਵੀ ਦੜਬੇ ਵਾਲਾ। ਸਾਫ਼ ਕਰ ਦੋ ਜੀ।
ਖੜੋ ਖਿਡਾਰੀ ਵੀਰੋ, ਕਿਉਂ ਮਲ ਕੇ ਨਾ ਹੀ ਆਇਆ ਕਰੋ। ਪਤੰਦਰਾ ਤੋਂ ਤਾਂ ਮਣੀ ਵੀ ਬਾਹਲਾ ਹੀ ਫਿਰਦਾ ਸੀ। ਆ ਜਾ ਉੱਥੇ ਗਿਰਾਂ।
ਪਾਓ KABADDI ਦੀਪੀ।
ਇਹ ਮਲਿਆ ਨਹੀਂ ਹੋਇਆ ਸੀ, ਇਹ ਸਪਰੇਅ ਵੱਜੀ ਸੀ, ਉਹ ਚਮਕ ਰਹੀ ਸੀ ਠੰਡ ਦੇ ਵਿੱਚ ਸੰਧੂਆ। ਚਲੋ ਦੂਜੇ ਆ ਰੇਡਰਾਂ ਨੂੰ।
ਉਧਰ ਚਰਨਜੀਤ ਫੌਜੀ ਵੱਲੋਂ 100 ਰੁਪਏ ਦੇ ਵੱਡੇ ਮਾਣ ਸੰਧੂ ਭਰਾ ਲਈ ਪੌਦੇ ਕੀਤੇ ਗਏ ਆ। ਚਰਨਜੀਤ ਫੌਜੀ ਦਾ ਧੰਨਵਾਦ।
ਸਾਡੇ ਲਵੀ ਹੈਲੋ, ਸਾਡੇ ਲਵੀ ਕੈਨੇਡਾ, ਉਹਨਾਂ ਵੱਲੋਂ ਜਿਹੜੇ ਪਾਸੇ ਜੱਫਾ ਵਧੀਆ ਲੱਗੂਗਾ 500 ਰੁਪਇਆ ਤੁਸੀਂ ਫੜਾ ਦਿਓ, ਫੜ ਕੇ ਰੱਖੋ, ਆਪਣੇ ਆਪ ਫੜਾ ਦਿਓ, ਫੜ ਕੇ ਰੱਖਿਓ। ਲਵੀ ਕੈਨੇਡਾ ਵਾਲਾ ਭਰਾ ਸਾਡਾ, ਉਹਦੇ ਵੱਲੋਂ ਜਿਹੜੇ ਪਾਸੇ ਹੁਣ ਜੱਫਾ ਵਧੀਆ ਲੱਗੂਗਾ 500 ਰੁਪਏ ਦੇ ਵੱਡੇ ਮਾਣ ਮੇਰੇ ਵੀਰੋ, ਵੱਡੇ ਸਤਿਕਾਰ ਹੋਣਗੇ।
ਉਧਰ ਚਮਕੌਰ ਸਰਪੰਚ ਵੱਲੋਂ ਦੋਨਾਂ ਟੀਮਾਂ ਲਈ 5-500 ਦਿੱਤਾ ਗਿਆ ਹੈ। ਚਮਕੌਰ ਸਰਪੰਚ ਦਾ ਧੰਨਵਾਦ। ਹੋ ਬੜਾਚਾ ਵਾਲਾ ਹਰਵਿੰਦਰ ਮੇਰੇ ਮਿੱਤਰੋ KABADDI ਪਾਉਣ ਲਈ ਖੇਡ ਮੈਦਾਨ 'ਚ ਵਧਿਆ ਹੋਇਆ ਹੈ। ਔਰ ਟੱਕਰ ਸਾਹਮਣੇ ਬਾਰੂ ਦੇ ਨਾਲ ਹੋ ਗਈ ਮੇਰੇ ਮਿੱਤਰੋ, ਪਰ ਪੁਆਇੰਟ ਹਰਵਿੰਦਰ ਬੜਾਚਾ ਵਾਲਾ ਆਪਣੀ ਟੀਮ ਵਾਸਤੇ ਜੋੜ ਗਿਆ। 100 ਰੁਪਇਆ ਚਰਨਜੀਤ ਫੌਜੀ ਵੱਲੋਂ ਬੜਾਚਾ ਵਾਲੇ ਹਰਵਿੰਦਰ ਵਾਸਤੇ ਪੌਦਾ ਕੀਤਾ ਗਿਆ, ਧੰਨਵਾਦ।
ਆਓ ਕਹਿੰਦੇ ਅਰਸ਼ ਸਾਹਮਣੇ ਅਰਸ਼ ਕਹਿੰਦੇ ਦਿੜਬੇ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਚਾਰ ਖੜੇ ਨੇ। ਚਾਰਾਂ ਦੇ ਵਿੱਚੋਂ ਕਿਹੜੇ ਬੱਬਰ ਸ਼ੇਰ ਨਾਲ ਮੁਕਾਬਲਾ ਹੋਣਾ ਸਮਾਂ ਦੱਸੂਗਾ, ਵਕਤ ਦੱਸੂ। ਇੱਕ ਪਾਸੇ ਹੋ ਬੱਲੇ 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 ਬੁੱਧੂ ਹੈ, ਹੋ ਦੂਜੇ ਪਾਸੇ ਅਰਸ਼ ਹੈ। ਹੰਦੇ ਦੂਰ ਨੇ, ਸਮਾਂ ਬੀਤਦਾ ਹੋਇਆ। ਨੰਬਰ ਦਿੜਬੇ ਦੇ ਕਬਜ਼ੇ ਦੇ ਵਿੱਚ ਹੈ। ਸੰਧੂਆਂ ਦਾ ਪੁੱਤ ਕੌਡੀ ਪਾਉਂਦਾ ਹੋਇਆ ਸਵਰਨਿਆ ਛੇੜ ਕਹਾਣੀ।
ਔਰ ਨਿੰਦਰ ਮੇਰੇ ਵੀਰੋ ਸੰਧੂਆਂ ਦਾ ਮੁੰਡਾ KABADDI ਪਾਉਣ ਦੇ ਲਈ ਖੇਡ ਮੈਦਾਨ 'ਚ ਵਧਿਆ। ਇੱਕ ਕੰਨੀ ਤੇ ਮੇਰੇ ਵੀਰੋ ਬਾਰੂ ਲੱਗਾ ਹੋਇਆ ਹੈ ਔਰ ਦੂਸਰੇ ਬੰਨੇ ਸ਼ੀਰਾ ਬਟੋਡੇ ਦੀ ਧਰਤੀ ਦਾ ਹੁਣ ਨਾਲ ਨਿੱਕਾ ਮੇਰੇ ਮਿੱਤਰੋ। ਹੁਣ ਦੇਖਾਂਗੇ ਨਿੱਕੇ ਦੇ ਨਾਲ ਮੁਕਾਬਲਾ। ਔਰ ਨੰਬਰ ਮੇਰੇ ਵੀਰੋ ਨਿੰਦਰ ਹਉ ਸੰਧੂ ਤਨਾਸ ਪਿੰਡ ਵਾਲਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ। ਆਓ ਕਹਿੰਦੇ ਚੱਲਿਆ ਸ਼ੇਰੋਂ ਵਾਲੇ ਕਾਕੇ ਦਾ ਪਿੰਡੂ ਆ ਸੰਧੂਆ ਦੀਪੀ।
ਉਹ ਕਹਿੰਦੇ ਸ਼ੇਰੋਂ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵੱਧ ਚੁੱਕਿਆ ਤੇ ਦੂਜੇ ਪਾਸੇ ਚਾਰ ਨੇ। ਆਓ ਇੱਕ ਪਾਸੇ ਬੁੱਧੂ ਕਹਿੰਦੇ ਦੂਜਾ ਜੱਫਾ ਲਾਉਣ ਲਈ ਤਿਆਰ ਹੈ। ਉਹ 11,000 ਨੂੰ ਚਿੰਬੜਿਆ ਹੋਇਆ, ਪਰ ਸ਼ੇਰੋਂ ਵਾਲਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਚੱਲ ਓਏ ਗੱਭਰੂਆ ਪਾ KABADDI, ਵੇਖ ਤੈਨੂੰ ਬਾਰੂ ਵਰਗੇ, ਵੇਖ ਤੈਨੂੰ ਨਿੱਕੇ ਵਰਗੇ, ਉਹ ਵੇਖ ਤੈਨੂੰ ਸ਼ੀਰੇ ਵਰਗੇ ਉਡੀਕਦੇ ਆ। ਸੰਧੂਆਂ ਦਾ ਪੁੱਤ ਧਨਾਸ ਵਾਲਾ ਨਿੰਦਰ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ।
ਆਓ ਸਾਹਮਣੇ ਨਿੰਦਰ ਮੇਰੇ ਵੀਰੋ, ਧਨਾਸ ਵਾਲਾ ਨਿੰਦਰ ਅਗਲੀ KABADDI ਪਾਉਣ ਦੇ ਲਈ ਫੇਰ ਖੇਡ ਮੈਦਾਨ ਦੇ ਵਿੱਚ ਵਧਿਆ ਮੇਰੇ ਵੀਰੋ।
ਪਿਆਰਾ ਸਾਊਂਡ, ਪਿਆਰਾ ਸਾਊਂਡ।
ਚਾਰ ਜਾਫੀ ਤਿਆਰ ਹੋ ਦੜਬੇ ਵਾਲੇ, ਇੱਕ ਕੰਨੀ ਤੇ ਸ਼ੀਰਾ ਦਾ ਮਟੋਡਾ ਪਿੰਡ ਹੈ ਜਿੱਥੋਂ ਦੇ ਫਾਂਤਰਾਂ ਦੇ ਚਰਚੇ ਹੋਇਆ, ਗੋਲੂਰਾਂ ਦੇ ਚਰਚੇ ਹੋਏ, ਮਿੰਦੀ ਦੇ ਚਰਚੇ ਹੋਇਆ। ਉਹ ਪਿੰਡ ਦਾ ਮੇਰੇ ਵੀਰੋ ਸ਼ੀਰਾ ਕੋਸ਼ਿਸ਼ ਕਰਦਾ ਹੈ ਤੇ ਪੁਆਇੰਟ ਧਨਾਸ ਵਾਲਾ ਨਿੰਦਰ ਆਪਣੀ ਟੀਮ ਵਾਸਤੇ ਜੋੜ ਗਿਆ। ਆਓ ਅਰਸ਼ ਦੜਬੇ ਵਾਲਾ ਫੇਰ KABADDI ਪਾ ਰਿਹਾ ਸੰਧੂਆ।
ਉਹ ਕਹਿੰਦੇ ਅਰਸ ਦਿੜਬੇ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਗੁਰੀ ਵਰਗੇ ਪਰਲੇ ਪਾਸੇ ਪਿਆਰਾ ਲੱਗਿਆ ਹੋਇਆ, ਆਓ ਉਰਲੇ ਪਾਸੇ ਬਾਖੇੜ KABADDI ਦਾ ਤੁਹਾਡੇ ਸਾਹਮਣੇ ਮੇਰੇ ਵੀਰੋ। ਪਹਿਲਾ ਇੱਕ ਜੱਫਾ ਲਾ ਗਿਆ ਤੇ ਹੁਣ ਵੇਖਾਂਗੇ ਉਹ ਬੁੱਧੂ ਦੂਜਾ ਲਾਊ ਜਾਂ ਫਿਰ ਰੇਡਰ ਭੱਜੂਗਾ। ਆਹ ਮੁਕਾਬਲਾ ਇੱਕ ਪਾਸੇ ਬੁੱਧੂ ਹੈ ਤੇ ਦੂਜੇ ਪਾਸੇ ਦਿੜਬੇ ਵਾਲਾ ਅਰਸ਼। ਭੱਜ ਓਏ ਮੁੰਡਿਆ, ਭੱਜ ਓਏ ਮੁੰਡਿਆ, ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਉਹ ਸਵਰਨਿਆ ਛੇੜ ਕਹਾਣੀ।
ਆਓ ਕਹਿੰਦੇ ਸਿਰੇ ਦਾ ਫਾਈਨਲ ਮੈਚ ਮੇਰੇ ਵੀਰੋ, Gunike ਦੇ ਪਹਿਲੇ ਕਬੱਡੀ ਕੱਪ ਦਾ ਖੇਡਿਆ ਜਾ ਰਿਹਾ ਹੈ। ਇੱਕ ਬੰਨੇ ਲਾਟੋ ਦੀ ਟੀਮ ਹੈ ਔਰ ਦੂਸਰੇ ਬੰਨੇ ਦੜਬਾ ਖੇਡਦੀ ਆ ਮੇਰੇ ਮਿੱਤਰੋ। ਆ ਸੰਧੂਆਂ ਦਾ ਮੁੰਡਾ ਅੱਜ ਸਵੇਰ ਤੋਂ ਹੋ ਖਰੀਆਂ ਖਰੀਆਂ ਪਾ ਰਿਹਾ। ਅੱਜ ਸਵੇਰ ਤੋਂ ਸੰਧੂਆਂ ਦਾ ਮੁੰਡਾ ਹੋ ਖਰੀਆਂ ਖਰੀਆਂ ਪਾ ਰਿਹਾ, ਫਾਈਨਲ 'ਚ ਵੀ ਐਨ ਸਿਰਾ ਕਰਵਾ ਰਿਹਾ। ਦੇਖੋ ਬਾ ਓਏ ਤਲਾਸ ਵਾਲਿਆ, ਹਾਓ ਮੇਰੇ ਵੀਰੋ।
ਇਹ ਖਰੀਆਂ ਖਰੀਆਂ ਤਾਂ ਪਾ ਰਿਹਾ ਕਿ 11,000 ਅੱਜ Gunike ਦੇ ਕਬੱਡੀ ਕੱਪ ਦਾ ਬੈਸਟ ਰੇਡਰ ਦਾ ਜਿੱਤ ਕੇ ਜਾਣ ਨੂੰ ਇਹਦਾ ਜੀ ਕਰਦਾ ਹੈ। ਸਵੇਰੇ ਫੇਸਬੁੱਕ ਤੇ ਉਛਾਉਣ ਨੂੰ ਜੀ ਕਰਦਾ ਸੰਧੂਆ ਇਹ ਮੁੰਡੇ ਦਾ। ਸਾਹਮਣੇ ਕੌਡੀ ਪਾਉਣ ਲਈ ਸ਼ੇਰੋਂ ਵਾਲਾ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਚਾਰ ਹੈ, ਚਾਰਾਂ ਦੇ ਵਿੱਚੋਂ ਗੁਰੀ ਟਰਾਈ ਕਰਦਾ ਪਰ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਚਲੋ ਹਰਵਿੰਦਰਾ, ਤੈਂ ਕੌਡੀ ਪਾਉਣੀ ਹੈ ਜਾਂ ਫਿਰ ਨਿੰਦਰ ਫੇਰ ਛੱਡਤਾ। ਇਹ 11,000 ਦੀਆਂ ਪਾ ਰਿਹਾ ਸੰਧੂਆ, ਇਹ ਬੈਸਟ ਆਉਣ ਨੂੰ ਫਿਰਦਾ, ਇਹ ਫੇਸਬੁੱਕ ਤੇ ਇੰਸਟਾਗਰਾਮ ਤੇ ਮੀਡੀਏ ਤੇ ਛਾਉਣ ਨੂੰ ਫਿਰਦਾ। ਆਓ ਤੜਕੇ ਆਓ ਇਸ ਕੱਪ ਦੀਆਂ ਆਓ ਖਬਰਾਂ ਦੇਖਣ ਨੂੰ ਮਿਲਣਗੀਆਂ ਕਿ ਆਹ ਮੁੰਡਾ ਬੈਸਟ ਰੇਡਰ ਹੈ, ਆਹ ਮੁੰਡਾ ਬੈਸਟ ਜਾਫੀ ਹੈ। ਇਹ ਉਹਨਾਂ ਸੁਰਖੀਆਂ ਚ ਆਉਣ ਨੂੰ ਫਿਰਦਾ, ਉਸ ਵਰਨਿਆ ਉਹਨਾਂ ਸੁਰਖੀਆਂ ਚ ਆਉਣ ਨੂੰ ਫਿਰਦਾ।
ਉਹ ਮੁੰਡਾ ਕਹਿੰਦੇ ਸੁਰਖੀਆਂ ਚ ਆਉਣ ਨੂੰ ਫਿਰਦਾ, ਪਰ ਆ ਮਟੋੜੇ ਵਾਲਾ ਸ਼ੀਰਾ ਕਹਿੰਦਾ ਐਦਾਂ ਕਿਦਾਂ, ਹੋ ਸ਼ੀਰਾ ਕਹਿੰਦਾ ਐਦਾਂ ਕਿੱਦਾਂ।
ਏ ਸ਼ੀਰਾ, ਸ਼ੀਰਾ ਮਟੋਡੇ ਵਾਲਾ ਜੱਫਾ ਲਾ ਗਿਆ। ਉਹ 11,000 ਤੋਂ ਅੱਧ ਬਣਾ ਗਿਆ ਓਏ, ਓ ਬੁੱਧੂਆ ਤੇਥੋਂ 11,000 ਚੋਂ ਅੱਧ ਬਣਾ ਗਿਆ, 5,500 ਰੁਪਈਆ ਤੇਥੋਂ ਖੋਹ ਕੇ ਲੈ ਗਿਆ। ਇੱਕ ਜੱਫਾ ਉਹਨੇ ਠੋਕਤਾ। ਸਾਹਮਣੇ ਤੱਕਾਂਗੇ ਸ਼ੇਰੋਂ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਬੁੱਧੂ ਹੈ, ਉਹ ਫੜਿਆ ਗੋਟਾ, ਹੰਦੇ ਦੂਰ ਨੇ, ਸਮਾਂ ਬੀਤਦਾ ਹੋਇਆ। ਉਹ ਚੱਪਾ ਚੱਪਾ ਚਰਖਾ ਚੱਲੇ ਵਾਲੀ ਗੱਲ ਹੈ। ਹੁਣ ਵੇਖਾਂਗੇ ਆਹ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਚੱਲ ਓਏ ਜਵਾਨਾ ਪਾ KABADDI, ਸਰਨਿਆ ਛੇੜ ਕਹਾਣੀ।
ਆਓ ਹਰਮਿੰਦਰ ਬੜਾ ਵਾਲਾ KABADDI ਪਾ ਰਿਹਾ ਹੈ। ਸ਼ੀਰੇ ਦੇ ਜੱਫੇ ਦੇ ਲਈ ਚਰਨਜੀਤ ਫੌਜੀ ਵੱਲੋਂ 100 ਰੁਪਏ ਦੇ ਵੱਡੇ ਮਾਣ ਪੌਦੇ ਕੀਤੇ ਗਏ ਆ, ਬਹੁਤ ਬਹੁਤ ਧੰਨਵਾਦ। ਹੋ ਸਾਹਮਣੇ ਹਰਮਿੰਦਰ ਦੀ ਪਈ ਹੋਈ KABADDI, ਚਾਰ ਜਾਫੀ ਫੇਰ ਸ਼ੀਰਾ, ਆਓ ਦੇਖਦੇ ਆ ਕੋਸ਼ਿਸ਼ ਕਰਦਾ ਹੈ। ਲਵੀ ਜਿਹੜਾ ਦਿੜਬੇ ਵਾਲੇ ਅਰਸ਼ ਨੂੰ ਜੱਫਾ ਲਾਊ, ਲਵੀ ਵਿਨੀਪੈਗ ਕੈਨੇਡਾ ਵਾਲੇ ਵੱਲੋਂ 500 ਦਿੱਤਾ ਜਾਊ। ਜੇ ਜੱਫਾ ਨਾ ਲੱਗਿਆ ਤਾਂ ਫਿਰ ਆਪਾਂ ਅਰਸ਼ ਦੜਬੇ ਨੂੰ 500 ਦੇ ਦੇਣਾ। 500 ਲੱਗ ਗਿਆ ਸੰਧੂਆ ਲਵੀ ਕੈਨੇਡਾ ਦਾ।
ਲਵੀ ਕੈਨੇਡਾ ਵਿਨੀਪੈਗ ਵਸਦਾ ਮੇਰੇ ਵੀਰੋ, ਉਹਦੇ ਵੱਲੋਂ ਵਿਸ਼ੇਸ਼ ਤੌਰ ਤੇ 500 ਰੁਪਈਆ। ਸਾਹਮਣੇ ਤੱਕਾਂਗੇ ਅਰਸ਼ ਦਿੜਬੇ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਚਾਰ ਖੜੇ ਨੇ। ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ, ਇਹਨੂੰ ਦੁਨੀਆ ਪਿਆਰਾ ਕਹਿੰਦੀ ਹੈ, ਇਹਨੂੰ ਦੁਨੀਆ ਪਿਆਰਾ ਕਹਿੰਦੀ ਹੈ, ਪਰ ਨੰਬਰ ਅਰਸ਼ ਦੇ ਕਬਜ਼ੇ ਦੇ ਵਿੱਚ ਹੈ। ਚੱਲ ਓਏ ਜਵਾਨਾ ਪਾ KABADDI ਕਿ ਆਓ ਮੁੰਡਾ ਸੰਧੂਆਂ ਦਾ ਜਿਹਨੇ ਹੱਸ ਕੇ ਮਸ਼ਕਰੀ ਕੀਤੀ, ਥੋੜੀ ਸੱਟ ਮਹਿਸੂਸ ਕੀਤੀ ਹੈ ਸੰਧੂਆ, ਅੱਖ ਦੇ ਵਿੱਚ ਉਂਗਲ ਲੱਗੀ, ਚਲੋ ਠੀਕ ਹੈ। ਬਾਬਾ ਨਾਨਕ ਚੜ੍ਹਦੀ ਕਲਾ 'ਚ ਰੱਖਣੇ ਨਾ ਭਰਾਵਾਂ ਨੂੰ। ਸਾਈਡ ਤੇ ਹੋ ਲੋ ਥੋੜਾ, ਸਾਈਡ ਤੇ ਹੋ ਲੋ।
ਹਾਂਜੀ, 200 ਰੁਪਇਆ ਚਮਕੌਰ ਕੈਨੇਡਾ ਵੱਲੋਂ, 700 ਲੱਗ ਗਿਆ ਲਵੀ। ਅਰਸ਼ ਤੇਰੀਆਂ ਕਬੱਡੀਆਂ ਤੇ ਜੇ ਜੱਫਾ ਲੱਗ ਗਿਆ ਤਾਂ ਜਾਫੀਆਂ ਦਾ, ਨਹੀਂ 700 ਤੈਨੂੰ ਮਿਲ ਜਾਣਾ। ਆ ਕਸ਼ਮੀਰੀਆ ਸਾਂਭਲੀ। ਔਰ ਸਾਹਮਣੇ ਨਿੰਦਰ ਸੰਧੂ ਦੀ ਪਈ ਹੋਈ KABADDI ਮੇਰੇ ਮਿੱਤਰੋ। ਚਾਰ ਜਾਫੀ ਤਿਆਰ ਇੱਕ ਗੱਡੀ ਤੇ। ਹੁਣ ਨਿੱਕਾ ਲੱਗ ਗਿਆ ਮੇਰੇ ਵੀਰੋ। ਆਹ ਮੁੰਡਾ ਪੁੱਠੀ ਕੈਂਚੀ ਬਹੁਤ ਤਜਰਬੇ ਨਾਲ ਮਾਰਦਾ, ਪਰ ਸਾਹਮਣੇ ਨਿੰਦਰ ਮੇਰੇ ਵੀਰੋ ਆਪਣੀ ਟੀਮ ਦੇ ਲਈ ਫੇਰ ਇੱਕ ਸ਼ਾਨਦਾਰ ਨੰਬਰ ਦਾ ਵਾਧਾ ਕਰ ਗਿਆ ਤੇ ਅਗਲੀ ਰੇਡ ਦੀਪੀ ਆ ਗਿਆ ਮੇਰੇ ਵੀਰੋ।
8 ਤੇ 8 ਤੇ 9.5 ਸਕੋਰ ਬੋਰਡ ਦੱਸ ਰਿਹਾ ਹੈ। ਬਬਲੂ USA ਤੇ ਜੱਸਾ ਆਸਟ੍ਰੇਲੀਆ, ਉਹਨਾਂ ਦਾ ਧੰਨਵਾਦ ਹੈ, ਮੁਬਾਰਕਾਂ ਭੇਜਦੇ ਆ। ਸਾਹਮਣੇ ਸ਼ੇਰੋਂ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਆਓ ਦੂਜੇ ਪਾਸੇ ਬੁੱਧੂ ਨਾਲ ਮੁਕਾਬਲਾ, ਇੱਕ ਪਾਸੇ ਬੁੱਧੂ ਹੈ ਤੇ ਦੂਜੇ ਪਾਸੇ ਸ਼ੇਰੋਂ ਵਾਲਾ। ਨੰਬਰ ਦਿੜਬੇ ਲਈ ਜੋੜ ਗਿਆ 9 9। ਆਓ ਕਹਿੰਦੇ ਅੱਧਾ ਸੰਧੂਆ ਇੱਧਰ ਲਿਆਂਦਾ ਵੱਧ ਹੈ, ਲਾਟੋ ਵਾਲਿਆਂ ਦਾ ਅੱਧਾ ਵੱਧ ਹੈ। ਗਰਾਰੀ ਅੱਧੇ ਅੱਧੇ ਤੇ ਅੜ ਗਈ, ਗਰਾਰੀ ਅੱਧੇ ਅੱਧੇ ਤੇ ਅੜ ਗਈ।
ਆਓ ਗਰਾਰੀ ਅੱਧੇ ਅੱਧੇ ਤੇ ਅੜ ਗਈ। ਪਹਿਲਾਂ 8-8, ਹੁਣ 9 ਵਰਨਾ ਹੋਈ ਪਈ ਐ, ਹੁਣ 9 ਵਰਨਾ ਹੋਈ ਪਈ ਐ ਮੇਰੇ ਮਿੱਤਰੋ। ਹੋ ਸਕਰੀਨ ਬੋਰਡ ਤੇ ਸ਼ੇਰਪੁਰ ਵਾਲੇ, ਹੋ ਕੁਲਵਿੰਦਰ ਦੀ ਸਕਰੀਨ ਹੈ। ਹੋ ਸਾਹਮਣੇ ਦੇਖੋ ਕੋਟ ਸ਼ੀਰਾ ਮਟੋਡੇ ਵਾਲਾ ਸ਼ੀਰਾ।
ਸ਼ੀਰਾ ਏ 11,000, ਓ 11,000, ਓ 2 ਲਾ ਕੇ ਓ 11,000 ਤੇ ਕਬਜ਼ਾ ਕਰ ਗਿਆ। ਇਹ ਮਟੋਡੇ ਵਾਲਾ ਸ਼ੀਰਾ ਦੋ ਠੋਕ ਗਿਆ, ਦੋ ਠੋਕ ਗਿਆ, 11,000 ਤੇ ਕਬਜ਼ਾ ਕਰ ਗਿਆ। ਹੁਣ ਕਹਿ ਉਹਨਾਂ ਨੂੰ, ਕਹਿ ਹੁਣ ਸੰਧੂਆ ਬੁੱਧੂ ਨੂੰ ਕਿ ਤੇਥੋਂ ਸਾਰੇ ਪੈਸੇ ਖੋਹ ਕੇ ਲੈ ਗਿਆ, ਸਾਰੇ ਰੁਪਈਏ ਖੋਹ ਕੇ ਲੈ ਗਿਆ ਓਏ।
ਓ 11,000 ਦਾ 11,000 ਖੋ ਕੇ ਲੈ ਗਿਆ। ਜੇ ਤੈਂ ਵੀ ਹੋ ਜਿੱਤਣਾ ਤਾਂ ਜੱਫਾ ਤਾਂ ਲਾਉਣਾ ਪੈਣਾ, ਪਰ ਅੱਜ ਤੇ ਦੀਪੀ ਸ਼ੇਰੋਲਾ ਕਹਿੰਦਾ ਨੰਨੇ ਕੋਚ ਨੇ ਭੇਜਿਆ।
ਸਾਡੇ ਹੈਲੋ, ਸਾਡੇ ਭਿੰਦੀ ਟਰਾਂਸਪੋਰਟ ਵਾਲਿਆਂ ਵੱਲੋਂ 500 ਰੁਪਈਆ ਸ਼ੀਰੇ ਤੇਰੇ ਲਈ ਆ। ਆ ਪ੍ਰੀਤ KABADDI ਖਿਡਾਰੀ ਗੁਣੀ ਕਿਆਂ ਵਾਲਾ ਲਈ ਆ ਰਿਹਾ, ਫੜ ਲੋ ਕਿਰਾਂ
ਤੇ ਚਰਨਜੀਤ ਫੌਜੀ ਵੱਲੋਂ ਵੀ 100 ਸ਼ੀਰੇ ਲਈ ਹੋਰ ਆ ਗਿਆ। ਬਹੁਤ ਬਹੁਤ ਧੰਨਵਾਦ ਫੌਜੀ ਦਾ।
ਆ ਜਾ ਉੱਥੀ
ਲਓ ਸਾਹਮਣੇ KABADDI ਮੇਰੇ ਵੀਰੋ ਹਰਵਿੰਦਰ ਦੀ ਖੇਡ ਮੈਦਾਨ ਚ ਪੈ ਗਈ ਹੈ। ਚਾਰ ਜਾਫੀ ਹੈ, ਹੁਣ ਚਾਰਾਂ ਚੋਂ ਦੇਖਾਂਗੇ ਕੌਣ ਹੋ ਕੌਣ।
ਪਿਆਰੀ ਆਵਾਜ਼।
ਆਹ ਦੇਖੋ ਪੁਆਇੰਟ ਬੜਾਈਚਾਂ ਵਾਲਾ ਹਰਵਿੰਦਰ ਮੇਰੇ ਵੀਰੋ।
ਤੇ 11 ਤੇ 10.5 ਦਾ ਅੰਕੜਾ ਉਹ ਸਾਹਮਣੇ ਵੇਖੋ, 11 ਤੇ 10:30 ਦਾ ਅੰਕੜਾ ਇੱਥੇ ਰੱਖੀ ਪਿਆਰਿਆ। ਸਾਹਮਣੇ ਵੇਖਾਂਗੇ ਕੌਡੀ ਪਾਉਣ ਦੇ ਲਈ ਇੱਕ ਪਾਸੇ ਅਰਸ਼ ਦਿੜਬੇ ਵਾਲਾ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਚਾਰ ਉਡੀਕਦੇ ਐ। ਉਰਲੇ ਪਾਸੇ ਗੁਰੀ ਐ, ਪਰਲੇ ਪਾਸੇ ਪਿਆਰਾ, ਦੋ ਸਰਦਾਰ ਨੇ। ਆਹ ਮੁਕਾਬਲਾ ਕਿਹਦੇ ਨਾਲ ਕਿਵੇਂ ਕਿਦਾਂ ਦਾ ਹੋਣਾ, ਸਮਾਂ ਦੱਸੂ, ਆਹ ਵਕਤ ਦੱਸੂ। ਬੱਲੇ ਬੱਲੇ ਹੋ ਗਈ ਮਿੱਤਰੋ। ਆਓ ਕਹਿੰਦੇ ਦਿੜਬੇ ਵਾਲੇ ਅਰਸ਼ ਦਾ ਬੋਲਿਆ ਤਾਵਾ ਤੇ ਇੱਕ ਪਾਸੇ ਪਿਆਰਾ ਟਰਾਈ ਕਰਦਾ। ਹੁਣ 10:30 ਤੇ 12 ਓਏ ਸਵਰਨਿਆ। ਆਓ ਸ਼ੀਰਾ ਦੋ ਲਾ ਕੇ 11,000 ਫੜ ਕੇ ਗੱਡੀ ਵੱਲ ਤੁਰਿਆ ਜਾਂਦਾ। ਉਹਨਾਂ ਨੂੰ ਕਹਿ ਜੇ ਖੋਹਿਆ ਜਾਂਦਾ ਖੋਹ ਹੋਵੇ, ਜੇ ਖੋਹਿਆ ਜਾਂਦਾ ਖੋਹੋ।
ਉਹ ਖੋਹਿਆ ਜਾਂਦਾ ਖੋਹੋ। ਜਸਪਾਲ ਲੋਹਟ ਵੱਲੋਂ ਜੇਤੂ ਟੀਮ ਨੂੰ 500 ਦਿੱਤਾ ਜਾਣਾ। ਹੋ ਸਾਹਮਣੇ ਨਿੰਦਰ ਸੰਧੂ ਦੀ ਪਈ ਹੋਈ KABADDI ਮੇਰੇ ਮਿੱਤਰੋ। ਹੁਣ ਦੇਖਾਂਗੇ ਸ਼ੀਰਾ ਫੇਰ ਬਟੋੜੇ ਵਾਲਾ ਕੋਸ਼ਿਸ਼ ਕਰਦਾ, ਦੇਖਾਂਗੇ, ਉਹ ਦੇਖਾਂਗੇ, ਉਹ ਦੇਖਾਂਗੇ।
ਬੱਲੇ ਬੱਲੇ ਉੱਠ ਓਏ ਮੁੰਡਿਆ ਕਿ ਨਹੀਂਓ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀਆ। ਚੱਲ ਓਏ ਅਰਸ਼ ਪਾ KABADDI, ਸਾਹਮਣੇ ਤੱਕਾਂਗੇ ਅਰਸ਼ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ।
ਆਓ ਸਾਹਮਣੇ ਅਰਸ਼ ਦੜਬੇ ਵਾਲਾ KABADDI ਪਾਉਣ ਦੇ ਲਈ ਜਸਪਾਲ ਲੋਟ ਵੱਲੋਂ ਜਿੱਤਣ ਵਾਲੀ ਟੀਮ ਨੂੰ 500 ਦਿੱਤਾ ਜਾਊ।
ਸਾਡੇ ਨਿਰਮਲ ਸਿੰਘ Gunike ਉਹਨਾਂ ਵੱਲੋਂ ਆ KABADDI ਦੇ 200 ਰੁਪਈਆ। ਲੈ ਵੀ ਨਿਰਮਲਾ ਆਪਣੇ ਹੱਥ ਨਾਲ ਫੜਾ ਦੀ ਮੁੰਡੇ ਨੂੰ, ਉਰਾਂ ਹੋ ਜਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ, ਇੱਕ ਪਾਸੇ, ਇੱਕ ਪਾਸੇ, ਇੱਕ ਪਾਸੇ ਹੋ ਬੱਲੇ ਬੱਲੇ ਬੁੱਧੂ ਹੈ ਤੇ ਦੂਜੇ ਪਾਸੇ ਅਰਸ਼ ਹੈ। ਉਹ ਖੜਕਾ ਦੜਕਾ KABADDI ਦਾ, ਉਹ ਖੜਕਾ ਦੜਕਾ KABADDI ਦਾ। ਇਹਨੇ ਵੀ ਦੋ ਠੋਕ ਤੇ ਉਹ ਸ਼ੀਰੇ ਤੋਂ ਅੱਧ ਬਣਾ ਲਿਆ। ਉਹ ਸੰਧੂਆ 5500 ਖੋ ਕੇ ਲੈ ਗਿਆ ਤੇ 200 ਜਾਫੀ ਨੂੰ ਦੇ ਦਿਓ, ਜਾਫੀ ਨੂੰ ਦੇ ਦਿਓ।
700 ਲੱਗਿਆ ਸੀ, 700 ਬੁੱਧੂ ਨੂੰ ਲਵਪ੍ਰੀਤ ਵਿਨੀਪੈਗ ਕੈਨੇਡਾ ਤੇ 200 ਹੋਰ ਭਰਾਵਾਂ ਦਾ ਸੀਗਾ ਤੇ 100 ਚਰਨਜੀਤ ਫੌਜੀ ਵੱਲੋਂ 800 ਦਿੱਤਾ ਗਿਆ। ਉਹ ਸਾਹਮਣੇ ਹਰਮਿੰਦਰ ਦੀ KABADDI ਮੇਰੇ ਮਿੱਤਰੋ ਪਈ ਹੋਈ ਆ ਬੜਾਚਾ ਵਾਲੇ ਦੀ। ਰਵੀ ਦੇਖਾਂਗੇ ਕੌਣ।
ਸਾਡੇ ਨਿਰਮਲ ਸਿੰਘ ਉਹਨਾਂ ਵੱਲੋਂ 200 ਰੁਪਿਆ ਆਹ KABADDI ਤੇ ਹੈ। ਪਰਲੇ ਪਾਸੇ ਬਾਰੂ ਆ, ਆਹ ਹਰਵਿੰਦਰ ਹੈ। ਲੈ ਵੀ ਹਰਵਿੰਦਰ 200 ਰੁਪਿਆ ਫੜ ਲਾ ਕੇ ਨਾ, ਤੇਰੇ ਲਈ ਵੱਡੇ ਮਾਣ ਨੇ ਨਿਰਮਲ ਸਿੰਘ ਹੋਰਾਂ ਵੱਲੋਂ।
ਚਲੋ ਇਹ ਦੀਪੀ, ਦੀਪੀ ਮੇਰੇ ਵੀਰੋ, ਸੁਪਰ ਫਾਈਨਲ ਗੁਣੀ ਕਹਿੰਦੇ KABADDI ਕੱਪ ਦਾ ਖੇਡਿਆ ਜਾ ਰਿਹਾ ਹੈ।
ਸਰਨੇ ਆਹ ਖੜਾ ਇੰਦਰ ਭਰਾ ਸਾਡਾ ਯਾਰਾਂ ਦਾ ਯਾਰ ਹੈ। ਕਹਿੰਦਾ ਜਿੰਨੇ ਵੀ ਅਮਰੀਕਾ ਵਾਲੇ, ਜਿੰਨੇ ਵੀ ਕੈਨੇਡਾ ਵਾਲੇ, ਜਿੰਨੇ ਵੀ ਆਸਟ੍ਰੇਲੀਆ ਵਾਲੇ, ਜਿੰਨੇ ਵੀ ਇੰਗਲੈਂਡ ਵਾਲੇ, ਜਿੰਨੇ ਵੀ ਨਿਊਜ਼ੀਲੈਂਡ ਵਾਲੇ ਭਰਾ ਜਿਨ੍ਹਾਂ ਨੇ ਮੇਰੇ ਬੋਲ ਪਗਾਏ ਨੇ, ਸਾਰੇ ਨਗਰ ਦਾ ਜੋ ਮੋਢੇ ਨਾਲ ਮੋਢਾ ਲਾ ਕੇ ਚੱਲੇ ਨੇ, ਸਾਡੇ ਵੱਲੋਂ ਤਹਿ ਦਿਲੋਂ ਧੰਨਵਾਦ ਹੈ। ਬਾਬਾ ਨਾਨਕ ਚੜ੍ਹਦੀ ਕਲਾ 'ਚ ਰੱਖਣ। ਆਹ ਮੁੰਡਾ ਇੰਦਰ ਓਏ ਸੰਧੂਆ।
ਆਓ ਇੱਧਰ ਖੜਾ, ਇੱਧਰ ਖੜਾ ਭਰਾ ਸਾਡਾ ਛੋਟਾ ਵੀਰ। ਉਹ FINAL match ਅੱਧੇ ਅੱਧੇ ਤੇ ਅੜਿਆ ਹੋਇਆ। ਸੈਮੀ ਵੀ ਟੌਪ ਦੇ ਇੰਦਰ ਮੁਬਾਰਕ ਹੈ, ਉਹ ਫਾਈਨਲ ਵੀ ਅੱਧੇ ਅੱਧੇ ਨਾਲ ਚੱਲ ਰਿਹਾ। ਦੇਖ
ਥਾਪੀਆਂ ਪੈ ਗਈਆਂ, ਥਾਪੀਆਂ ਪੈ ਗਈਆਂ। ਤੇ ਹੁਣ ਇੰਦਰਾ ਰਿਜ਼ਲਟ ਆਓ ਕਸ਼ਮੀਰਾ ਘਰਾਂ ਚੋਂ ਵਾਲਾ ਲੈ ਕੇ ਆ ਰਿਹਾ ਹੈ।
ਸਾਰੀ ਟੀਮ ਦਾ ਹੈ ਜਸਪਾਲ ਵੱਲੋਂ।
ਸਾਡੇ ਬਰਜਿੰਦਰ ਜੂਕੇ ਉਹਨਾਂ ਵੱਲੋਂ ਪੌਏ ਦੀ ਫਰਮਾਇਸ਼ ਹੈ। ਸੰਧੂਆ ਬੈਸਟ ਰੇਡਰ ਬੈਠ ਜਾਫੀ ਦੱਸ ਦੇ ਅੰਦਰ ਖੜੀ ਪੌਆ ਵੀ ਸੁਣਾਵਾਂਗੇ ਕਿ ਇੱਕ ਪੌਆ ਪੀ ਲਿਆ ਪ੍ਰੀਤੂ ਕੇ ਜਮਾਈ ਨੇ, ਬਹੂ ਦੇ ਭੁਲੇਖੇ ਡਾਂਗ ਮਾਰੀ ਭਾਈ ਦੇ। ਇੱਕ ਪੌਆ ਪੀ ਗਿਆ ਪੋਲੇ ਕਾ ਜੱਗਰੀ, ਟੰਗਾ ਚੱਕ ਗਧੀ ਦੇ ਫਸਾਲੀ ਘੱਗਰੀ। ਬੋਤਲ ਚੋਂ ਪੌਆ ਕਹਿੰਦੇ ਬਾਲੂ ਲੈ ਗਿਆ, ਮੱਝ ਦੇ ਭੁਲੇਖੇ ਝੋਟਾ ਚੋਣ ਬਹਿ ਗਿਆ। ਪੌਆ ਪੀ ਕੇ ਵੀਰੇ ਨੇ ਨਵੀਂ ਹੱਦ ਤੋੜਤੀ, ਆਓ ਕਹਿੰਦੇ ਝੋਟੇ ਦੇ ਭੁਲੇਖੇ।